ਲਓ ਜੀ, ਇੱਕ ਛੋਟਾ ਜਿਹਾ ਨੁਕਤਾ ਜੀ ਇਹ ਕਰਚੇ ਵੱਢਣ ਵੇਲੇ। ਝੋਨਾ ਵੱਢਣ ਤੋਂ ਬਾਅਦ ਆਪਾਂ ਕਰਚੇ ਵੱਢਦੇ ਹਾਂ ਜੀ ਸਾਰੇ। ਇੱਕ ਛੋਟੀ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਗੁਆਂਢੀਆਂ ਦੇ ਖੇਤ 'ਚ ਚਲੇ ਜਾਂਦੇ ਆ ਜੀ ਇਹ, ਨਾਲ ਦੇ ਰੀਪਰ ਚਲਾ ਕੇ ਮਾਰਦਾ ਜੀ ਉਹਨਾਂ ਨੂੰ। ਉਹ ਕੀ ਕਰਨਾ ਜੀ, ਤੁਸੀਂ ਨਾ ਸਾਈਡਾਂ 'ਤੇ ਦੋ ਪੁੱਠੇ ਗੇੜੇ ਲਾ ਲੈਣੇ ਜਿਹੜੇ ਵਾਹਣ ਵੱਲ ਸਿੱਟਣ, ਅਤੇ ਇਹ ਤੋਂ ਬਾਅਦ ਜੀ ਇੱਕ ਦੋ ਕੁ ਫੁੱਟ ਦਾ ਤੁਸੀਂ ਛੱਡ ਲੈਣਾ ਏਰੀਆ। ਅਤੇ ਇਹ ਤੋਂ ਬਾਅਦ ਦੇਖ ਸਕਦੇ ਹੋ ਰੀਪਰ ਤੁਸੀਂ ਉਹ ਕਰਚੇ ਨਹੀਂ ਚਲਾ ਚਲਾ ਮਾਰਦਾ, ਜਿਹੜਾ ਉਹ ਛੱਡਿਆ ਹੋਇਆ ਜੀ ਦੋ ਕੁ ਫੁੱਟ ਦਾ ਏਰੀਆ, ਉਹ ਇਹਦੇ ਵਿੱਚ ਜਗ ਜਗ ਕੱਢੀ ਜਾਂਦੇ, ਮਗਰੋਂ ਬਾਅਦ 'ਚ ਇਹਨੂੰ ਪੁੱਠਾ ਗੇੜਾ ਲਾ ਕੇ ਇਹਨੂੰ ਵੱਢ ਸਕਦੇ ਹੋ ਤੁਸੀਂ। ਆਹ ਵੀ ਦੇਖ ਸਕਦੇ ਹੋ ਤੁਸੀਂ, ਨਾਲ ਝੋਨਾ ਖੜ੍ਹਾ ਜੀ, ਉਹਦੇ ਵਿੱਚ ਜਾਂਦੇ ਨਹੀਂ, ਇਹ 'ਚ ਵੱਜ ਵੱਜ ਕੇ ਰੁਕੀ ਜਾਂਦਾ ਜੀ। ਜਿਹੜਾ ਦੋ ਕੁ ਫੁੱਟ ਆਪਾਂ ਏਰੀਆ ਛੱਡਿਆ ਸੀਗਾ ਲੰਬਾ ਧੁਰ ਤੱਕ, ਇਹ ਝੋਨੇ 'ਚ ਜਮ੍ਹਾਂ ਨਹੀਂ ਜਾਂਦੇ ਜੀ ਕਰਚੇ ਦੇ, ਚੈੱਕ ਕਰ ਸਕਦੇ ਹੋ ਤੁਸੀਂ, ਰੀਪਰ ਚੱਲੀ ਜਾਂਦਾ ਜੀ। ਇਹ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ, ਗੁਆਂਢੀਆਂ ਦੇ ਖੇਤ 'ਚ ਚਲੇ ਜਾਂਦੇ ਆ ਜੀ ਕਰਚੇ, ਫਿਰ ਚੱਕਣੇ ਪੈਂਦੇ ਆ ਜਾਂ ਅਗਲੇ ਦੀ ਹਰੀ ਫਸਲ ਖੜ੍ਹੀ ਹੁੰਦੀ ਹੈ। ਧੰਨਵਾਦ ਜੀ।